ਲਾਇਨਸ ਕਲੱਬ ਫਗਵਾੜਾ ਸਿਟੀ ਵੱਲੋਂ ਸਮਾਜ ਸੇਵਾ ਦਾ ਉਪਰਾਲਾ ਕਰਦਿਆਂ ਮਹੀਨਾਵਾਰ ਰਾਸ਼ਨ ਅਤੇ ਪੈਨਸ਼ਨ ਵੰਡ ਸਮਾਗਮ ਪ੍ਰਧਾਨ ਆਸ਼ੂ ਮਾਰਕੰਡਾ ਦੀ ਪ੍ਰਧਾਨਗੀ ਹੇਠ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਹੁਸ਼ਿਆਰਪੁਰ ਤੋਂ ਭਾਜਪਾ ਉਮੀਦਵਾਰ ਅਤੇ ਪ੍ਰਸਿੱਧ ਸਮਾਜ ਸੇਵਿਕਾ ਮੈਡਮ ਅਨੀਤਾ ਸੋਮ ਪ੍ਰਕਾਸ਼ ਦੀ ਭੈਣ ਸੁਖਜੀਤ ਕੌਰ ਅਤੇ ਭਾਜਪਾ ਦੀ ਸਾਬਕਾ ਕੌਂਸਲਰ ਮੈਡਮ ਸਵਿਤਾ ਅਹੂਜਾ ਨੇ ਸ਼ਿਰਕਤ ਕੀਤੀ। ਉਹਨਾਂ ਨਾਲ ਸਮਾਜ ਸੇਵੀ ਤੇਜਿੰਦਰ ਬਾਵਾ ਅਤੇ ਅਸ਼ੋਕ ਵਧਵਾ ਵੀ ਮੌਜੂਦ ਸਨ। ਇਸ ਦੌਰਾਨ ਜਿੱਥੇ ਕਲੱਬ ਵੱਲੋਂ ਆਏ ਹੋਏ ਮਹਿਮਾਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ, ਉੱਥੇ ਹੀ ਉਹਨਾਂ ਵੱਲੋਂ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਦੀ ਵੰਡ ਅਤੇ ਪੈਨਸ਼ਨ ਦੀ ਵੰਡ ਵੀ ਕੀਤੀ ਗਈ। ਆਪਣੇ ਸੰਬੋਧਨ ਵਿੱਚ ਆਏ ਹੋਏ ਮਹਿਮਾਨਾਂ ਨੇ ਸਭਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਹੋਰ ਵੀ ਪੂਰੀ ਟੀਮ ਨੂੰ ਮੁਬਾਰਕਬਾਦ ਦਿੱਤੀ, ਜਦਕਿ ਉਹਨਾਂ ਇਸ ਕਾਰਜ ਨੂੰ ਨਿਰੰਤਰ ਜਾਰੀ ਰੱਖਣ ਦੀ ਵੀ ਗੱਲ ਆਖੀ।
ਅੱਜ ਮੈਂ ਆਪਣੇ ਫਗਵਾੜਾ ਸਿਟੀ ਲਾਇਨਸ ਕਲੱਬ ਦੇ ਪ੍ਰਧਾਨ ਸ਼੍ਰੀ ਆਸ਼ੂ ਮਾਰਕੰਡਾ ਜੀ ਨੂੰ ਤੇ ਸਮੂਹ ਉਹਨਾਂ ਦੀ ਟੀਮ, ਜਿਹਦੇ ਵਿੱਚ ਤੇਜਿੰਦਰ ਬਾਵਾ ਜੀ, ਮਾਹੀ ਸਾਹਿਬ, ਬਵੇਜਾ ਜੀ, ਲਾਂਬਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ, ਜਿਨ੍ਹਾਂ ਨੇ ਲਗਾਤਾਰ ਇਸ ਕਲੱਬ ਦੀ ਮਾਨ ਪ੍ਰਤਿਸ਼ਠਾ ਨੂੰ ਵਧਾਉਂਦੇ ਹੋਏ ਅੱਜ ਨੌਵਾਂ ਰਾਸ਼ਨ ਵਿਤਰਨ ਸਮਾਰੋਹ ਕੀਤਾ, ਜਿਹਦੇ ਵਿੱਚ 31 ਪਰਿਵਾਰਾਂ ਨੂੰ ਆਟੇ ਦੀਆਂ ਥੈਲੀਆਂ ਤੇ ਨਾਲ ਉਹਨਾਂ ਦੇ ਨਾਲ ਉਹਨਾਂ ਨੂੰ ਆਪਣੇ ਪੈਨਸ਼ਨ ਵਿਤਰਨ ਕੀਤੀ ਹੈ। ਬਹੁਤ ਹੀ ਸਾਡੇ ਲਈ ਮਾਣ ਵਾਲੀ ਗੱਲ ਹੈ ਵੀ ਸਾਡੇ ਕਲੱਬ ਨੂੰ ਇਹੋ ਜਿਹਾ ਵਧੀਆ ਪ੍ਰਧਾਨ ਮਿਲਿਆ ਹੈ, ਜਿਹਦੀ ਰਹਿਨੁਮਾਈ ਹੇਠ ਅਸੀਂ ਸਾਰੇ ਕਲੱਬ ਲਈ ਦਿਨ ਪ੍ਰਤੀ ਦਿਨ ਇਕੱਠੇ ਹੋ ਕੇ ਕੰਮ ਕਰਦੇ ਔਰ ਆਉਣ ਵਾਲੇ ਟਾਈਮ 'ਚ ਵੀ ਅਸੀਂ ਉਮੀਦ ਰੱਖਦੇ ਹਾਂ ਵੀ ਸਾਡੇ ਕਲੱਬ ਦੇ ਪ੍ਰਧਾਨ ਆਸ਼ੂ ਮਾਰਕੰਡਾ ਜੀ, ਬਾਵਾ ਜੀ, ਮਾਹੀ ਜੀ, ਸੰਜੇ ਤ੍ਰੇਨ ਜੀ, ਬੋਬੀ ਜੀ, ਜਿੰਨੇ ਵੀ ਸਾਡੇ ਕਲੱਬ ਦੇ ਮੈਂਬਰ, ਸੀਨੀਅਰ ਮੈਂਬਰ ਹਨ, ਮਨੀਸ਼ ਕਨੌਜੀਆ ਜੀ, ਇਹਨਾਂ ਦੀ ਅਧਿਅਕਸ਼ਤਾ ਵਿੱਚ ਅਸੀਂ ਗਰੀਬ ਲੋਕਾਂ ਦੀ ਸੇਵਾ ਕਰਦੇ ਰਹਾਂਗੇ, ਨਾਲ ਹੀ ਸ਼ਹਿਰ ਦਾ ਨਾਮ ਰੋਸ਼ਨ ਕਰਦੇ ਹਾਂ। ਨਾਲ ਇੱਕ ਹੋਰ ਬੇਨਤੀ ਕਰਦਾ ਹਾਂ, ਇਹਦੇ ਵਿੱਚ ਸਾਡੇ ਵਿਸ਼ੇਸ਼ ਤੌਰ ਤੇ ਸਾਡੇ ਫਗਵਾੜੇ ਦੇ ਐਮਪੀ ਸਾਹਿਬ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੇ ਸਿਸਟਰ, ਉਹ ਵੀ ਪਹੁੰਚੇ ਸੀ। ਨਾਲ ਹੀ ਸਾਡੇ ਪ੍ਰਦੀਪ ਅਹੂਜਾ ਜੀ ਐਮਸੀ ਸਾਹਿਬ, ਉਹਨਾਂ ਦੇ ਵਾਈਫ ਵੀ ਪਹੁੰਚੇ ਸੀ। ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਇਸ ਦੌਰਾਨ ਕਲੱਬ ਵੱਲੋਂ ਆਏ ਹੋਏ ਮਹਿਮਾਨਾਂ ਤੇ ਸਹਿਯੋਗੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਸੰਸਥਾ ਦੇ ਮੈਂਬਰਾਂ ਨੇ ਜਿੱਥੇ ਕਲੱਬ ਵੱਲੋਂ ਕੀਤੇ ਜਾਂਦੇ ਸਮਾਜ ਭਲਾਈ ਦੇ ਕੰਮਾਂ ਨੂੰ ਇਸ ਮੌਕੇ ਸੰਸਥਾ ਦੇ ਮੈਂਬਰਾਂ ਨੇ ਜਿੱਥੇ ਕਲੱਬ ਵੱਲੋਂ ਕੀਤੇ ਜਾਂਦੇ ਸਮਾਜ ਭਲਾਈ ਦੇ ਕੰਮਾਂ ਸੰਬੰਧੀ ਆਏ ਹੋਏ ਮਹਿਮਾਨਾਂ ਨੂੰ ਜਾਣੂ ਕਰਵਾਇਆ, ਉੱਥੇ ਹੀ ਕਲੱਬ ਪ੍ਰਧਾਨ ਆਸ਼ੂ ਮਾਰਕੰਡਾ ਨੇ ਸਾਰੇ ਹੀ ਪਤਵੰਤਿਆਂ ਦਾ ਸਮਾਗਮ ਨੂੰ ਸਫਲ ਬਣਾਉਣ ਲਈ ਧੰਨਵਾਦ ਵੀ ਕੀਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਲੱਬ ਮੈਂਬਰ ਮੌਜੂਦ ਸਨ।
ਅੱਜ ਲਾਇਨਸ ਕਲੱਬ ਫਗਵਾੜਾ ਸਿਟੀ ਦੀ ਤਰਫ ਤੋਂ ਨੌਵਾਂ ਆਟੇ ਦੀ ਥੈਲੀ ਤੇ ਪੈਨਸ਼ਨ ਦਾ ਪ੍ਰੋਗਰਾਮ ਕੀਤਾ ਗਿਆ ਹੈ ਤੇ ਜਿਹਦੇ ਵਿੱਚ ਅੱਜ ਸਾਡੇ ਮੁੱਖ ਮਹਿਮਾਨ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼, ਉਹਨਾਂ ਦੀ ਸਿਸਟਰ ਆਏ ਤੇ ਉਹਨਾਂ ਦੇ ਨਾਲ ਆਪਣਾ ਫਗਵਾੜੇ ਦੇ ਪ੍ਰਸਿੱਧ ਸਮਾਜ ਸੇਵਕ ਪ੍ਰਦੀਪ ਅਹੂਜਾ, ਉਹਨਾਂ ਦੀ ਵਾਈਫ ਐਕਸ ਐਮਸੀ ਸਵਿਤਾ ਅਹੂਜਾ ਜੀ ਤੇ ਬੋਬੀ ਅਰੋੜਾ ਜੀ, ਪ੍ਰਧਾਨ ਅਰੋੜਿਆ ਤਲਾਬ ਮੰਦਰ, ਇਹ ਸਾਡੇ ਅੱਜ ਦੇ ਮੁੱਖ ਮਹਿਮਾਨ ਸੀ। ਤੇ ਅੱਜ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਆਪਣਾ 30 ਲੇਡੀਜ਼ ਨੂੰ ਅਸੀਂ ਜਿਹੜਾ ਹਰ ਮਹੀਨੇ ਪੱਕਾ ਅਸੀਂ ਆਟੇ ਦੀ ਥੈਲੀ ਤੇ ਪੈਨਸ਼ਨ ਦਿੰਦੇ ਹਾਂ, ਉਹ ਦਿੱਤੀ ਗਈ ਆ। ਇਸ ਤੋਂ ਇਲਾਵਾ ਸਾਡਾ ਲਾਇਨਸ ਕਲੱਬ ਫਗਵਾੜਾ ਸਿਟੀ ਜਿਹੜਾ ਹੈਗਾ ਆ, ਉਹ ਬਹੁਤ ਹੋਰ ਵੀ ਉਪਰਾਲੇ ਕਰਦਾ, ਜਿੱਦਾਂ ਗਰੀਬ ਬੱਚਿਆਂ ਨੂੰ ਅਸੀਂ ਇੱਕ ਸਾਲ ਦੀ ਫੀਸ ਦਿੱਤੀ ਸੀ, ਇੱਕ ਬੱਚੇ ਨੂੰ ਅਸੀਂ ਬੁੱਕਸ ਲੈ ਕੇ ਦਿੱਤੀਆਂ ਸੀ ਤੇ ਉਹ ਤੋਂ ਇਲਾਵਾ ਹੋਰ ਵੀ ਬਹੁਤ ਪ੍ਰੋਗਰਾਮ ਅਸੀਂ ਕਰਦੇ ਹਾਂ। ਤੇ ਅੱਜ ਦੇ ਪ੍ਰੋਗਰਾਮ ਵਿੱਚ ਸਾਡੇ ਆਪਣੇ ਤਜਿੰਦਰ ਬਾਵਾ ਜੀ, ਅਸ਼ੋਕ ਵਧਵਾ ਜੀ ਤੇ ਬੱਬੂ ਮਨੀਲਾ ਜੀ, ਜਸਵੀਰ ਮਾਹੀ ਜੀ, ਜੁਗਲ ਬਵੇਜਾ ਜੀ, ਅਰੋੜਾ ਸਾਹਿਬ, ਮਨੀਸ਼ ਕਨੋਜੀਆ ਜੀ, ਪ੍ਰਧਾਨ ਪ੍ਰਮੁੱਖ ਆਪਣੇ ਪੰਜਾਬ ਪ੍ਰਦੇਸ਼ ਧਾਰਮਿਕ ਕਮੇਟੀ ਦੇ, ਸਾਰੇ ਇੱਥੇ ਹਾਜ਼ਰ ਹੋਏ ਤੇ ਇਹਨਾਂ ਨੇ ਸਾਨੂੰ ਕਲੱਬ ਨੂੰ ਬਹੁਤ ਬਹੁਤ ਆਸ਼ੀਰਵਾਦ ਦਿੱਤਾ ਜੀ। Thank you.